ਸੁਖਬੀਰ ਸਿੰਘ ਬਾਦਲ ਦੇ ਨਾਂ ਅੱਠ ਇਲਜ਼ਾਮ। ਇਹ ਅੱਠ ਇਲਜ਼ਾਮ ਅੱਜ ਵੀ ਸੋਸ਼ਲ ਮੀਡੀਆ 'ਤੇ ਹਮੇਸ਼ਾ ਟਰੋਲ ਕਰਦੇ ਰਹਿੰਦੇ ਨੇ, ਲੋਕਾਂ ਨੂੰ ਯਾਦ ਦਿਵਾਉਂਦੇ ਰਹਿੰਦੇ ਨੇ ਕਿ ਆਹ ਜਿਹੜੀ ਬਾਦਲ ਸਰਕਾਰ ਸਮੇਂ ਜਿਹੜੇ ਇਹ ਅੱਠ ਕੰਮ ਹੋਏ ਨੇ, ਇਹਨਾਂ ਨੂੰ ਕਦੇ ਵੀ ਨਾ ਭੁੱਲਿਓ। ਅੱਜ ਵੀ ਇਹ ਇਲਜ਼ਾਮ ਲੱਗਦੇ ਰਹਿੰਦੇ ਨੇ। ਜੇ ਦੂਜੇ ਪਾਸੇ ਗੱਲ ਕਰੀਏ, ਦੂਜੇ ਪੱਖ ਦੀ ਗੱਲ ਕਰੀਏ, ਤਾਂ ਬਹੁਤ ਸਾਰੇ ਕੰਮ ਜਿਹੜੇ ਸੁਖਬੀਰ ਬਾਦਲ ਨੇ, ਜਿਹੜੇ ਹੁਣ ਇਲਜ਼ਾਮ ਲਾਉਂਦੇ ਨੇ ਕਿ ਇਹ ਤਾਂ ਤੜਕੇ ਹੀ ਫੀਮ ਖਾ ਲੈਂਦੇ ਨੇ ਮੋਟੀ, ਇਹਨਾਂ ਦਾ ਆਪਦਾ ਧੰਦਾ। ਸੋ ਇਲਜ਼ਾਮ ਜਿਹੜੇ ਲੱਗਦੇ ਨੇ ਸੁਖਬੀਰ ਸਿੰਘ ਬਾਦਲ 'ਤੇ ਕਿ ਇਹ ਤਾਂ ਮੂੰਹ ਦੇ ਵਿੱਚੋਂ ਗੱਲ ਕੱਢ ਦਿੰਦਾ। ਵੱਡੇ ਬਾਦਲ ਸਾਹਿਬ ਹੁੰਦੇ ਹੋਏ ਵੀ ਸੁਖਬੀਰ ਬਾਦਲ ਨੇ ਬਹੁਤ ਸਾਰੀਆਂ ਗੱਲਾਂ ਕਹੀਆਂ ਕਿ ਅਸੀਂ ਆਹ ਕੰਮ ਕਰਾ ਦਾਂਗੇ। ਜਿਵੇਂ ਪਹਿਲਾਂ ਐਗਜ਼ਾਮਪਲ 'ਤੇ ਦੇਖ ਲਈਏ, ਜਿਵੇਂ ਸੁਖਬੀਰ ਬਾਦਲ ਨੇ ਕਹਿ ਤਾ ਸੀ ਕਿ ਮੈਂ ਤਾਂ ਪਾਣੀ ਦੇ ਵਿੱਚ ਵੀ ਬੱਸਾਂ ਚਲਾ ਦੂੰ। ਹੁਣ ਬਾ ਇੱਥੇ ਲੋਕਾਂ ਨੇ ਮਜ਼ਾਕ ਵੀ ਬਹੁਤ ਉਡਾਇਆ ਕਿ ਪਾਣੀ ਦੇ ਵਿੱਚ ਬੱਸਾਂ ਕਿਵੇਂ ਚੱਲ ਜਾਣਗੀਆਂ। ਤਾਂ ਸੁਖਬੀਰ ਬਾਦਲ ਅੱਜ ਵੀ ਇਹ ਗੱਲ ਹਰ ਥਾਂ 'ਤੇ ਭਾਸ਼ਣ ਵਿੱਚ ਜਾ ਕੇ ਦੁਹਰਾਉਂਦਾ, ਜੇ ਮੈਂ ਪਾਣੀ ਵਾਲੀ ਬੱਸ ਕਿਹਾ ਸੀ ਚਲਾ ਕੇ ਦਿਖਾ ਦੂੰ, ਤਾਂ ਮੈਂ ਉਹ ਚਲਾਈ ਹੈ ਕਿ ਪਾਣੀ ਦੇ ਵਿੱਚ ਬੱਸ ਮੈਂ ਚਲਾਈ ਹੈ, ਚਾਹੇ ਥੋੜ੍ਹੇ ਦਿਨ ਹੀ ਚੱਲੀ ਹੈ, ਚਾਹੇ ਟਰਾਇਲ ਤੌਰ 'ਤੇ ਚੱਲੀ ਹੈ, ਪਰ ਮੈਂ ਜਿਹੜੀ ਗੱਲ ਕਹਿੰਦਾ ਮੈਂ ਉਸ 'ਤੇ ਖਰਾ ਉਤਰਦਾ। ਕਿ ਜੇ ਪੰਜਾਬ ਨੂੰ ਕੋਈ ਬਚਾ ਸਕਦਾ ਹੈ, ਜੇ ਪੰਜਾਬ ਦਾ ਕਰਜ਼ਾ ਕੋਈ ਲਾਹ ਸਕਦਾ, ਜੇ ਪੰਜਾਬ ਦੇ ਲੋਕਾਂ ਦੀ ਕਿਸੇ ਨੂੰ ਟੈਨਸ਼ਨ ਹੈ, ਜੇ ਪੰਜਾਬ ਦੇ ਲੋਕਾਂ ਨੂੰ ਕਿਸੇ ਦੀ ਟੈਨਸ਼ਨ ਹੈ, ਤਾਂ ਉਹ ਬਾਦਲ ਸਰਕਾਰ ਦੀ ਟੈਨਸ਼ਨ ਹੈ ਕਿ ਇਹੀ ਸਰਕਾਰ ਇੱਕ ਹੈਗੀ ਹੈ ਕਿ ਜਿਹੜੀ ਲੋਕਾਂ ਦੇ ਗਲੋਂ ਸਾਰਾ ਕਰਜ਼ਾ ਲਾਹ ਸਕਦੀ ਹੈ। ਮਤਲਬ ਉਹਨਾਂ ਦੀ ਟੈਨਸ਼ਨ ਰਹਿੰਦੀ ਹੈ ਲੋਕਾਂ ਨੂੰ ਕਿ ਬਸ ਕਿ ਸਰਕਾਰ ਦੁਬਾਰਾ ਜਿਹੜੀ ਬਣ ਜੇ। ਆਮ ਆਦਮੀ ਪਾਰਟੀ ਦੀ ਸਰਕਾਰ 'ਤੇ ਬਹੁਤ ਸਾਰੇ ਇਲਜ਼ਾਮ, ਕੋਈ ਵੀ ਸਰਕਾਰ ਆਪਾਂ ਮੰਨ ਲਈਏ, ਚਾਹੇ ਹੁਣ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਚਾਹੇ ਕਾਂਗਰਸ ਦੀ ਸਰਕਾਰ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੈ, ਕੋਈ ਵੀ ਸਰਕਾਰ ਹੈ, ਗਲਤੀਆਂ ਹਰ ਸਰਕਾਰਾਂ ਦੁਹਰਾਉਂਦੀਆਂ ਹੀ ਦੁਹਰਾਉਂਦੀਆਂ ਨੇ। ਹਰ ਇੱਕ ਸਰਕਾਰ ਦੇ ਵਿੱਚ ਕੁਝ ਇਹੋ ਜਿਹੇ ਕੰਮ ਹੋ ਹੀ ਜਾਂਦੇ ਨੇ ਜਿਹਦੀ ਛਾਂਪ ਸਾਰੀ ਉਮਰ ਦੀ ਰਹਿ ਜਾਂਦੀ ਹੈ। ਜਿਹੜੇ ਸੁਖਬੀਰ ਬਾਦਲ ਦੇ ਨਾਮ ਇਲਜ਼ਾਮ ਲੱਗ ਰਹੇ ਨੇ, ਅੱਠ ਇਲਜ਼ਾਮ ਆ ਤੁਹਾਨੂੰ ਡਿਸਪਲੇ ਦਿਖਾ ਰਹੇ ਹਾਂ ਕਿ ਨਿਰੰਕਾਰੀ ਕਾਂਡ ਹੈ, ਤਿੰਨ ਸੌ ਅਠਾਈ ਸਰੂਪ ਜਿਹੜੇ ਗਾਇਬ ਹੋਏ ਨੇ, ਬਰਗਾੜੀ ਕਾਂਡ ਹੋ ਗਿਆ, ਲੁਧਿਆਣਾ ਕਾਂਡ ਹੋ ਗਿਆ, ਚਿੱਟੇ ਦਾ ਵਪਾਰ ਹੋ ਗਿਆ, ਕਿ ਇਹ ਇਲਜ਼ਾਮ ਇਹਨਾਂ ਦੇ ਸਿਰ 'ਤੇ ਨੇ ਕਿ ਇਹਨਾਂ ਨੂੰ ਵੋਟ ਪਾਉਣ ਤੋਂ ਪਹਿਲਾਂ ਯਾਦ ਰੱਖਿਓ। ਭਗਵੰਤ ਮਾਨ ਵੀ ਅੱਜ ਕੱਲ੍ਹ ਬਹੁਤ ਸਾਰੇ ਇਲਜ਼ਾਮ, ਬਹੁਤ ਸਾਰੇ ਤੰਜ ਜਿਹੜੇ ਹਮੇਸ਼ਾ ਸੁਖਬੀਰ ਬਾਦਲ 'ਤੇ ਕੱਸਦਾ ਰਹਿੰਦਾ ਹੈ ਕਿ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਵੇਲੇ ਤਾਂ ਇਹ ਘਰ ਘਰ ਟਿਕਟਾਂ ਲੈ ਕੇ ਵੜਿਆ ਕਰਨਗੇ ਕਿ ਸਾਡੀ ਟਿਕਟ ਲੈ ਲਓ, ਸਾਡੀ ਪਾਰਟੀ ਟਿਕਟ ਲੈ ਲਓ, ਹੋਕਾ ਦੇ ਕੇ, ਕਿ ਇਹ ਕੰਮ ਇਹਨਾਂ ਦਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਹੋ ਜਾਣਾ। ਪਰ ਜਿਸ ਤਰ੍ਹਾਂ ਦੇ ਹਾਲਾਤ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹੈਗੇ ਨੇ ਕਿ ਸੁਖਬੀਰ ਬਾਦਲ ਤਾਂ ਕਹਿ ਰਹੇ ਆ, ਚਲੋ ਉਹ ਲੱਗਦਾ ਇਹਨਾਂ ਨੂੰ ਆਪਦੇ ਹਿਸਾਬ ਦੇ ਨਾਲ, ਥਿਉਰੀ ਦੇ ਹਿਸਾਬ ਨਾਲ ਚਲੋ ਕਹਿ ਦਿੰਦੇ ਨੇ, ਪਰ ਇਹੀ ਹਾਲਾਤ ਜੇ ਖੁਦ ਦੇ ਨਾਲ ਹੋ ਗਏ ਫੇਰ, ਜੇ ਟਾਈਮ 'ਤੇ ਖੁਦ ਦੇ ਐਮ ਐਲ ਏ ਤੁਹਾਨੂੰ ਧੋਖਾ ਦੇ ਗਏ ਫੇਰ, ਜੇ ਤੁਸੀਂ ਜਿਹੜੇ ਐਮ ਐਲ ਏ ਨੂੰ ਤੁਸੀਂ ਧੋਖਾ ਦਿੱਤਾ ਟਾਈਮ 'ਤੇ, ਜਾਂ ਜਿਨ੍ਹਾਂ ਨੂੰ ਤੁਸੀਂ ਟਿਕਟ ਨਹੀਂ ਦਿੱਤੀ ਉਹ ਹੋਰ ਪਾਰਟੀ ਦੇ ਵਿੱਚ ਚਲੇ ਗਏ ਤਾਂ ਫੇਰ, ਇਹ ਸਤਾਈ ਦੇ ਵਿੱਚ ਇਸ ਤਰ੍ਹਾਂ ਦੇ ਬਹੁਤ ਸਾਰੇ ਜਿਹੜੇ ਵੱਡੇ ਪਟਾਕੇ ਇਸ ਵਾਰ ਦੇਖਣ ਨੂੰ ਮਿਲਣਗੇ। ਜਿਹੜੀ ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਚੋਣਾਂ ਹੋਣਗੀਆਂ, ਇਹ ਵੀ ਇੱਕ ਤਰ੍ਹਾਂ ਦਾ ਇਤਿਹਾਸ ਰਚਣ ਵਾਲੀ ਗੱਲ ਹੋ ਜੂਗੀ। ਬਹੁਤ ਸਾਰੀਆਂ ਕਿਉਂ ਪਾਰਟੀਆਂ ਪਹਿਲਾਂ ਦੋ ਸੀ, ਹੁਣ ਪੰਜਾਬ ਦੇ ਵਿੱਚ ਤਿੰਨ ਪਾਰਟੀਆਂ ਹੋਈਆਂ ਅਤੇ ਹੁਣ ਜਿਹੜਾ ਐ ਮੰਨ ਲਓ ਮੈਦਾਨ ਆ ਖੇਡ ਦਾ, ਉਹਦੇ ਵਿੱਚ ਤਾਂ ਹੁਣ ਜਿਹੜਾ ਇੱਕ ਵਾਰ ਡਿੱਗ ਪਿਆ ਉਹ ਬਾਹਰ ਜਾਣ ਜੋਗਾ ਨਹੀਂ ਰਹਿੰਦਾ ਮੈਦਾਨ ਦੇ ਵਿੱਚੋਂ। ਕਿ ਸਤਾਈ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਆ ਜਿਹੜਾ ਕੁਛ ਬਣਨ ਵਾਲਾ ਹੈ, ਟਾਈਮ 'ਤੇ ਪਤਾ ਲੱਗੂ ਕਿਹੜੇ ਵਰਕਰ ਆ, ਚਾਹੇ ਆਗੂ ਆ, ਸੀਨੀਅਰ ਆਗੂ ਆ, ਚਾਹੇ ਖੁਦ ਐਮ ਐਲ ਏ ਆ, ਚਾਹੇ ਕੋਈ ਸਾਬਕਾ ਰਿਹਾ, ਕਿ ਕਿਹੜੇ ਪਾਸੇ ਕਿੱਧਰ ਜਾ ਕੇ ਬਾਜੀ ਮਾਰਨਗੇ ਮੌਕਾ ਦੇਖਦੇ ਹੋਏ।